ਚਰਨਜੀਤ ਸਿੰਘ ਚੰਨੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਗਰੰਟੀ ਦੇ ਰਹੇ ਤੁਹਾਨੂੰ ਨਹੀਂ ਲੱਗਦਾ ਕਿ ਜੇ ਮੁਲਾਜ਼ਮਾਂ ਨੂੰ ਕੱਚੇ ਪਰ ਦੀ ਨਾ ਕੀਤਾ ਗਿਆ ਹੁੰਦਾਗਾ ਅੱਜ ਪੱਕੇ ਕਰਨ ਦੀ ਗਾਰੰਟੀ ਦੇਣ ਦੀ ਲੋੜ ਹੀ ਨਹੀਂ ਪੈਣੀ ਸੀ ਕੱਚੇ ਮੁਲਾਜ਼ਮਾਂ ਨੂੰ ਭਰਤੀਸ ਕਰਕੇ ਕੀਤਾ ਜਾਂਦਾ ਹੈਗਾ ਕਿ ਇਹਨਾਂ ਨੂੰ ਘੱਟ ਤਨਖਾਹ ਦੇਣੀ ਪਵੇ ਤੇ ਬਾਤ ਤੋਂ ਬਾਅਦ ਉਹ ਜਿਹੜੀ ਆ ਰਿਸ਼ਵਤ ਖੋਰੀ ਨੂੰ ਬੜਾਵਾ ਦੇ ਸਕਣ ਤਾਂ ਕਿ ਆਮ ਜਨਤਾ ਦੀ ਲੁੱਟ ਕੀਤੀ ਜਾ ਸਕੇ ਐਨੇ ਸਾਲ ਰਾਜ ਕਰਨ ਤੋਂ ਬਾਅਦ ਕੱਚੇ ਮੁਲਾਜ਼ਮ ਰੱਖਣਾ ਤੇ ਪੱਕੇ ਕਰਨ ਦੀ ਗਾਰੰਟੀ ਦੇਣ ਤੇ ਤੁਹਾਡੇ ਕੀ ਵਿਚਾਰ ਨੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਰੂਰ ਦੱਸੋ ਕਿ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਬਣਿਆ ਤਾਂ ਇੰਪਰਾਈਜ਼ ਦੇ ਲਗਭਗ ਹਰ ਮਸਲੇ ਦਾ ਮੈਂ ਹੱਲ ਕੀਤਾ ਹੈ। ਉਹਨਾਂ ਨੂੰ ਪੱਕੇ ਕਰਨ ਦਾ ਕਾਨੂੰਨ ਬਣਾ ਕੇ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ। ਜਿਹੜਾ ਕੇ ਮੌਜੂਦਾ ਸਰਕਾਰ ਨੇ ਅੱਗੇ ਪਰਸੂ ਨਾ ਕਰਕੇ ਉਹਦੇ ਨਾਲੋਂ ਬਹੁਤ ਹਲਕਾ ਕਾਨੂੰਨ ਦਿਵਾਰੇ ਲੈ ਕੇ ਆਂਦਾ ਜਿਹਦੇ ਨਾਲ ਅੱਜ ਤੱਕ ਪੂਰੇ ਮੁਲਾਜ਼ਮ ਪੱਕੇ ਨਹੀਂ ਹੋਏ। ਇਸ ਕਰਕੇ ਅਸੀਂ ਇਹ ਗਰੰਟੀ ਦੇਣਾ ਚਾਹੁੰਦੇ ਆ ਕਿ ਜਦੋਂ ਵੀ ਸਾਡੀ ਸਰਕਾਰ ਫੇਰ ਪੰਜਾਬ ਦੇ ਵਿੱਚ ਆਈ ਅਸੀਂ ਜੋ ਮੁਲਾਜ਼ਮ ਹਜੇ ਤੱਕ ਪੱਕੇ ਨਹੀਂ ਹੋਏ ਉਹਨਾਂ ਨੂੰ ਪੱਕੇ ਕਰਾਂਗੇ ਅਗਲੀ ਗੱਲ ਇਹ ਹੈ ਕਿ ਹਿਮਾਚਲ ਦੇ ਵਿੱਚ ਵੀ ਰਾਜਸਥਾਨ ਦੇ ਵਿੱਚ ਵੀ ਜਿੱਥੇ-ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ ਐਸੀ ਉੱਥੇ 올ਡ ਪੈਨਸ਼ਨ ਸਕੀਮ ਲਾਗੂ ਕੀਤੀ ਹੈ ਹੁਣ ਸਾਡੀ ਇਹ ਦਰੱਤੀ ਹੈ ਕਾਂਗਰਸ ਪਾਰਟੀ ਦੀ ਕਿ ਕਾਂਗਰਸ ਪਾਰਟੀ ਸਦਾ ਚਾਹੇਗੀ ਤਾਂ 올ਡ ਪੈਨਸ਼ਨ ਸਕੀਮ ਲਾਗੂ ਕਰੇਗੀ ਪੰਜਾਬ ਵਿੱਚ ਵੀ ਤੇ ਕੇਂਦਰ ਵਿੱਚ ਵੀ ਇਹ ਜਿਹੜੀ ਮੌਜੂਦਾ ਇੱਥੇ ਸਰਕਾਰ ਹੈ ਆ ਮਾਦੀ ਪਾਰਟੀ ਦੀ ਇਹਨਾਂ ਨੇ ਦੋ ਵਾਰ ਕੈਬਨਟ ਦੇ ਵਿੱਚ ਪਾਸ ਕਰ ਲਿਆ ਉਹ ਪੈਨਸ਼ਨ ਸਕੀਮ ਦਾ ਮਾਮਲਾ ਮੁੱਖ ਮੰਤਰੀ ਨੇ ਜਦ ਬੋਟਾਉਂ ਦੀ ਅਨਾਉਂਸ ਕਰ ਦਿੱਤੇ ਕਿ ਅਸੀਂ ਦਵਾਗੇ ਐਤ ਕੀ ਉਹ ਵੀ ਨੇ ਅਨਾਉਂਸ ਕੀਤਾ ਇਹਦਾ ਮਤਲਬ ਬਹੁਤ ਹੀ ਲੀਕ ਮਾਰੀ ਹੋ ਗਈ ਇਹਨਾਂ ਨੇ ਨਹੀਂ ਦੇਣਾ ਸੋ ਐਸੀ ਮੰਗ ਕਰਦੇ ਆ ਕਿ ਤੁਰੰਤ ਓਡ ਪ੍ਰੋਟੈਕਸ਼ਨ ਦੀ ਪੰਜਾਬ ਦੀ ਲਾਗੂ ਕੀਤੀ ਜਾਵੇ। আর ਇਹ ਵੀ ਗਰੰਟੀ ਦਿੰਦੇ ਜੇ ਨਹੀਂ ਕਰਦੇ ਤਾਂ ਐਸੀ ਕਰਾਂਗੇ। ਇਹਨਾਂ ਨੇ ਗਈ ਵਾਰ ਉਹਨਾਂ ਦੀ ਯੂਨੀਅਨ ਲੀਡਰਾਂ ਨੂੰ ਮੌਕਾ ਬੁਲਾਇਆ ਪੰਜ ਵਾਰ ਬੁਲਾ ਚੁੱਕੇ। ਲੇਕਿਨ ਮੁੱਖ ਮੰਤਰੀ ਪਾਸ ਬਾਹਰਲੇ ਸੂਬਿਆਂ ਦਾ ਪ੍ਰਮਾਣ ਕਰਵਾ ਕੇ ਟਾਈਮ ਹੈ। ਆਪਣੇ EMPLOYEES আর ਲੋਕਾਂ ਵਾਸਤੇ ਕੰਮ ਹੈ ਨਹੀਂ ਪੰਜ ਵਾਰ ਉਹਨਾਂ ਨੂੰ ਬੁਲਾ ਕੇ ਇਹਨਾਂ ਨੇ ਨਾ ਕਰਤੀ ਹੈ। ਇਸ ਤੋਂ ਇਲਾਵਾ ਚਾਰਵੀ ਜਿੱਥੇ ਵੀ ਮੁੱਖ ਮੰਤਰੀ ਜੀ ਜਾਂਦੇ ਆ ਕਲੇਸ਼ EMPLOYEES ਯੂਨੀਅਨ ਦੇ ਯੂਨੀਅਨ ਦੇ ਲੀਡਰ ਵਰਤਿਆ ਜਾਂਦਾ ਹੈ ਉਹਨਾਂ ਨੂੰ ਨજરਬੰਦ ਕਰ ਦਿੱਤਾ ਜਾਂਦਾ ਹੈ ਆ ਹੁਣ ਇੱਥੇ ਜਲੰਧਰ ਆਏ ਤਾਂ ਜਲੰਧਰ ਦੇ EMPLOYEES ਯੂਨੀਅਨ ਦੇ ਲੀਡਰ ਬੰਦ ਕਰ ਦਿੱਤੇ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਜੀ ਤੁਸੀਂ ਕੀ ਡਾਰਿਆ ਥੋਨੂੰ ਆਪਣੇ ਹੀ ਕਰਮਚਾਰੀਆਂ ਤੋਂ ਜਿਸ ਮੁੱਖ ਮੰਤਰੀ ਨੂੰ ਆਪਣੇ ਲੋਕਾਂ ਖਾਸ ਤੌਰ ਤੇ ਆਪਣੇ ਕਰਮਚਾਰੀਆਂ ਉਪਰ ਵਿਸ਼ਵਾਸ ਨਹੀਂ ਹੈ ਤਾਂ ਉਸ ਕਰਮਚਾਰੀ ਉਸ ਮੁੱਖ ਮੰਤਰੀ ਦੀ ਕੀ ਪਪੂਲੈਰਟੀ ਹੋਏਗੀ ਜਾਂ ਕੀ ਉਹਦੀ ਸੋਚ ਹੋਏਗੀ ਪਿਛਲੀ ਵਾਰ ਜਦ ਵੀ ਇੱਥੇ ਆਏ ਤਾਂ ਇੰਪਲਾਈਜ਼ ਯੂਨੀਅਨ ਦੇ ਲੀਡਰ ਨਜ਼ਰਬੰਦ ਕਰ ਦਿੱਤੇ ਗਏ ਹੁਣ ਫੇਰ ਖਤਰਾ ਹੈ ਕਿ ਜਦ ਵੀ ਇੱਥੇ ਆਏਗਾ ਜਦ ਵੀ ਮੁੱਖ ਮੰਤਰੀ ਜਿੱਤੇ ਜਾਂਦਾ ਹੈ ਉੱਥੇ ਦੇ ਇੰਪਲਾਈਜ਼ ਯੂਨੀਅਨ ਨੂੰ ਰਾਤ ਨੂੰ ਭੱਜਣਾ ਪੈਂਦਾ ਹੈ ਜਾਂ ਰਾਤ ਨੂੰ ਉਹਨਾਂ ਦੇ ਘਰ ਘੇਰ ਲਿੱਤੇ ਜਾਂਦੇ ਆ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਸਾਰਿਆਂ ਦੇ ਮੋਬਾਈਲ ਤੇ ਰਿਕਾਰਡ ਹੋ ਰਿਹਾ ਸੋ ਇਸ ਤਰ੍ਹਾਂ ਦੀ ਅਰਾਜਕਤਾ ਐਮਪਲਾਈ ਦੇ ਖਿਲਾਫ ਸਰਕਾਰ ਨੇ ਪਛਾਈ ਹੋਈ ਹੈ ਐਸੀ ਇਸ ਦੀ ਸਖਤ ਨਿੰਦਾ ਕਰਦੇ ਮੈਂ ਜਦੋਂ ਮੁੱਖ ਮੰਤਰੀ ਸੀ ਐਸੀ 12% ਡੀਏ ਜਿੰਨਾ ਬਕਾਇਆ ਬਣਦਾ ਸੀ ਸਾਰਾ ਦਿੱਤਾ ਐਸੀ ਸਾਰੀ ਵਿੱਤੀ ਕਮਿਸ਼ਨ ਲਾਗੂ ਕੀਤਾ ਐਸੀ ਆਗਣਵਾਰੀ ਵਰਕਰ ਆਸ਼ਾ ਵਰਕਰ ਮਿੰਟੇ ਮੇਲ ਵਰਕਰ ਪੁਲਿਸ ਕਰਮਚਾਰੀ ਹਰ ਕਰਮਚਾਰੀ ਦੀ ਤਨਖਾਹ ਵਧਾਈ ਐਸੀ EMPLOYEES ਨੂੰ ਹਰ ਕੰਫਰਟ ਦੇ ਵਿੱਚ ਰੱਖਿਆ ਕਿਉਂਕਿ ਜਦ ਤੱਕ ਜਿਹੜੇ ਬੰਦੇ ਨੇ ਸਰਕਾਰ ਦੇ ਨਾਲ ਕੰਮ ਕਰਨਾ ਉਹ ਕੁਛ ਨਹੀਂ ਹੈ ਕਾ ਉਹ ਸਹੀ ਕੰਮ ਨਹੀਂ ਕਰੇਗਾ ਅੱਜ ਸਰਕਾਰ EMPLOYEES ਨੂੰ ਤੰਗ ਕਰ ਰਹੀ ਹੈ ਐਸੀ EMPLOYEES ਦੇ ਨਾਲ ਖੜੇ ਹਾਂ ਐਸੀ ਮੰਗ ਕਰਦੇ ਹਾਂ ਕਿ ਬਕਾਇਆ ਜਿਹੜਾ ਰਹਿੰਦਾ ਹੈ ਕੇਂਦਰ ਸਰਕਾਰ ਨੇ 12% DA ਦਿੱਤਾ ਪੰਜਾਬ ਸਰਕਾਰ ਨਹੀਂ ਦੇ ਰਹੀ ਪੰਜਾਬ ਸਰਕਾਰ ਉਹਨਾਂ ਦਾ ਤੁਰੰਤ ਡੀਏ ਰਿਲੀਜ਼ ਕਰੇਗਾ ਬੜਾ